ਸਵੇਰ ਦੇ 7:30 ਵਜੇ ਤੇ 7:30 ਵਜੇ ਆਪਾਂ ਗੱਡੀ ਤੋਰ ਲਈ। ਉਹਦਾ ਕਾਰਨ ਹੈ ਜੋਤ ਦਾ ਸੂਟ ਤੇ ਬਾਈ ਹੁਣਾਂ ਵਾਲੀ ਗੱਡੀ ਵੀ ਬਾਹਰ ਕੱਢਤੀ ਸੀ, ਮਗਰ ਲੱਗੀ ਸੀਗੀ, ਤੇ ਇਹ ਗੱਡੀ ਛੱਡ ਕੇ ਆਉਣੀ ਧੋਣ ਨੂੰ ਆਪਣੇ ਉੱਥੇ ਅਵਲੂ, ਕਿਉਂਕਿ ਬਾਈ ਕਹਿੰਦਾ ਗੱਡੀ ਧੋਣ ਵਾਲੀ ਬਹੁਤ ਆ। ਤੇ ਫਿਰ ਮੈਂ ਕਿਹਾ ਵੀ ਬਾਪੂ, ਬਾਈ ਤਾਂ ਉੱਠਿਆ ਨਹੀਂ ਅਜੇ, ਬਾਪੂ ਨੂੰ ਕਿਹਾ ਮੈਂ ਕਿਹਾ ਤੁਸੀਂ ਛੱਡ ਆਓ, ਮੈਂ ਆ ਗਿਆ ਉੱਥੇ, ਮੈਂ ਕਿਹਾ ਤੁਹਾਨੂੰ ਮੈਂ ਚੜਾ ਲਿਆਉਣਾ ਆ। ਤੇ ਉਹਨੇ ਚੱਲ ਧੋਤੀ ਧਾਤੀ ਜਾਊਗੀ, ਕਿਉਂਕਿ ਵੈਸੇ ਮੌਸਮ ਤਾਂ ਮੀਂਹ ਦਾ ਹੀ ਆ, ਪਰ ਵਿੱਚੋਂ ਗੱਡੀ ਗੰਦੀ ਬਾਹਲੀ ਹੋਈ ਪਈ, ਆਪਣੀ ਵੀ ਧਵਾਉਣੀ ਆ, ਆਪਾਂ ਬਾਅਦ ਚੋਂ ਧਵਾਵਾਂਗੇ ਅੱਜ, ਕਿਉਂਕਿ ਫਿਰ ਵਿੱਚ ਬੜੀ ਦੇ ਵਾਲ ਆ ਯਾਰ, ਤੇ ਕਿਤੇ ਕਿਸੇ ਦੇ ਬਹਿਣ ਵਾਲੀ ਤਾਂ ਹੈ ਨਹੀਂ, ਮੂਹਰਲੀ ਦੋ ਸੀਟਾਂ ਹੀ ਆ ਬਸ, ਫਿਰ ਟੂ ਸੀਟਰ ਹੀ ਬਣੀ ਪਈ। ਤੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦੇ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਅੱਜ ਦਾ ਵਲੌਗ ਸਵੇਰ ਦੇ 7:30 ਵਜੇ। ਮੈਂ ਅੱਜ ਟਾਈਮ ਨਾਲ ਉੱਠ ਖੜਿਆ 6 ਵਜੇ, ਵੈਸੇ ਮੈਂ ਇਸ ਵੇਲੇ ਉੱਠਦਾ ਬਸ 7 ਵਜੇ। ਸੋ ਆਪਣਾ ਘੰਟੇ ਕੁ ਦਾ ਹੀ ਫਰਕ ਹੁੰਦਾ ਬਸ ਸਦੇਹਾਂ 'ਚ ਤੇ ਨਾਰਮਲ 'ਚ। ਤੇ ਮੈਂ ਚੱਲਿਆ ਹੁਣ ਜੋਤ ਦਾ ਸੂਟ ਫੜਾਉਣ ਟੇਲਰ ਕੋਲੇ ਤੇ ਮਨਦੀਪ ਦਾ ਸੂਟ ਲੈ ਕੇ ਆਉਣਾ, ਕਿਉਂਕਿ ਫਿਰ ਉਹਨਾਂ ਨੇ ਸੂਟ ਸਾਟ ਪਾਉਣੇ ਵੀ ਆ ਬਈ। ਹਾਂ, ਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ। ਵੇਖਦੇ ਆ ਫਿਰ ਕੀ ਬਣਦਾ ਜੁੜਦਾ, ਬਣਦਾ ਜੁੜਦਾ ਕੀ, ਰੱਖੜੀ ਬੰਨਣੀ ਵੈਸੇ ਤਾਂ। ਕਰਦੇ ਸ਼ੁਰੂ ਜੀ ਅੱਜ ਦਾ ਵਲੌਗ ਤੇ ਚੱਲੀਏ ਆਪਾਂ ਫੜਾਈਏ ਪਹਿਲਾਂ ਸੂਟ ਤੇ ਉਸ ਤੋਂ ਬਾਅਦ ਜਾ ਕੇ ਫਿਰ ਬਾਪੂ ਨੂੰ ਚੱਕ ਕੇ ਲਿਆਵਾਂਗੇ। ਕੱਲੀ ਲੱਗੀ ਪਈ ਹੈ ਬਈ ਸਵੇਰੇ ਮੇਰੀ ਘਰ ਵਾਲੇ।
ਬਣਾ ਲਿਆ ਬਈ।
ਇਸ ਗੱਲ ਲਈ ਚੱਕ ਟਿੱਕਾ ਲਾਵਾਂ ਤੇਰੇ ਚੱਲ।
ਹਾਂ, ਪਾਗਲ। ਲਓ ਵੀ, ਤਕਦੀਰ ਨੇ ਪਾ ਲਿਆ ਭੂਆ ਵਾਲਾ ਸੂਟ। ਕਿੰਨੇ ਟਾਈਮ ਬਾਅਦ ਪਜਾਮੀ ਪਾਈ, ਹੋਰ ਹੀ ਲੱਗਦੀ ਹੈ ਨਾ।
ਮੈਂ ਨਿੱਕੀ ਜਿਹੀ ਨਾ ਉਦੋਂ ਜਿੱਦੇ ਪਾਏ ਪਾਉਂਦੀ ਸੀ ਪਜਾਮੀਆਂ।
ਹਾਂ, ਹੁਣ ਤਾਂ ਜਦੋਂ ਦੀ ਸੁਰਤ ਆਈ ਹੈ, ਮਤਲਬ ਗਰਮੀਆਂ ਚ ਨਾ ਪੁੱਤੂ, ਹੁਣੇ ਹੁਣੇ ਭੂਆ ਨੇ ਸਾਫ ਸਫਾਈ ਕੀਤੀ ਆ ਨੰਦੇ।
ਤਕਦੀਰ।
ਇਹ ਤੇਰੇ ਕੰਮ ਦੀ ਚੀਜ਼ ਹੈ ਨਹੀਂ ਪੁੱਤ।
ਹਾਂ, ਤੈਨੂੰ ਲੋਲੀਪੌਪ ਖੋਲ ਕੇ ਨਹੀਂ ਦਿੱਤਾ ਕਿਸੇ ਨੇ? ਹੈਂ? ਨਾ ਪੁੱਤ। ਆਹ ਭੂਤਨੀ ਸਕੂਲ ਨਹੀਂ ਗਈ ਅੱਜ। ਤੇਰੀ ਮੈਡਮ ਵਲੌਗ ਦੇਖਦੀ ਸਾਡੇ। ਕੀ ਬਹਾਨਾ ਲਾਵੇਂਗੀ ਵੀ ਲੱਤ ਟੁੱਟ ਗਈ ਸੀ? ਹੈਂ? ਬਸ ਠੀਕ ਆ, ਉਹਨਾਂ ਨੇ ਵਲੌਗ 'ਚ ਦੇਖ ਲੈਣਾ। ਫੋਟੋ ਖਿੱਚੂਗਾ।
ਲੈ ਗਿਆ ਕਿ ਸੌਫਟ ਸੌਫਟ ਓ ਮਿੱਠੂ। ਓ, ਗੰਜੇ ਨੇ ਭਰਵੱਟੇ ਤੇ ਲਵਾ ਲਿਆ। ਲੈ ਵੀਰੇ ਦੇ ਬੰਨੀਏ ਰੱਖੜੀ। ਇੱਥੇ ਬੰਨੀਏ, ਇੱਥੇ। ਚੱਲ, ਹੱਥ ਲਾ। ਦੇਖ ਦੇਖ ਦੇਖ, ਆ ਵੇ ਆ ਵੇ ਆ ਵੇ ਆ ਵੇ ਆ ਵੇਖ ਆ ਵੇਖ ਆ ਵੇਖ ਆ ਵੇਖ ਆ ਵੇਖ।
ਚੀਜ਼ੀ ਖਵਾ ਦੇ ਵੀਰੇ ਨੂੰ, ਲੋਲੀਪੌਪ ਖਵਾ ਦੇ। ਚੱਲ ਆ ਦੇ ਦੇ ਵੀਰੇ ਨੂੰ, ਆ ਵੀਰੇ ਨੂੰ ਦੇ ਦੇ, ਵੀਰੇ ਨੂੰ ਦੇ ਦੇ। ਲਓ ਚਲੋ।
ਚਲੋ।
ਆ ਜਾਓ ਹੁਣ, ਇੱਧਰ ਆ ਜਾਓ ਹੁਣ ਪਾਪਾ।
ਆ ਚੱਲਦਾ ਨੀ ਮੈਨੂੰ ਲੱਗਦਾ ਹੁਣ ਫੇਰ ਨਹੀਂ ਚੱਲਦਾ ਲਾਲੀ।
ਆ ਜਾ ਇੱਧਰ ਆ ਜਾ
ਚੱਲੀ ਜਾਂਦਾ।
ਚੱਲ ਤੂੰ ਵੀ ਬੰਨ ਦੇ।
ਪੁੱਤ ਦੀ ਵੀਰੇ ਦੀ ਆ ਚੀਜ਼ੀ।
ਚੱਲੀ ਜਾਂਦਾ।
ਚੱਲੀ ਜਾਂਦਾ।
ਹਾਂ।
ਤੂੰ ਬੰਨ ਦੇ ਫਿਰ।
ਖੋਲਣਾ ਹੈ ਇਹਨੂੰ ਐ।
ਮੈਂ ਦੇਵਾਂ।
ਗੁਰਪ੍ਰੀਤ,
ਆ ਦੇ।
ਕੀ ਹਾਲ ਚਾਲ ਹੈ?
ਆ ਲੈ ਇਹਨੂੰ ਆ ਖੋਲ ਕਰ।
ਚੱਲ ਆ ਜਾ ਬਸ।
ਮੈਂ ਹੁਣ ਕਿੱਥੇ ਬੈਠਾ?
ਇੱਧਰ ਆ ਜਾ।
ਆ ਬੰਨਣ ਲੱਗੀ ਸੀ ਹੁਣ ਪਹਿਲਾਂ, ਹੁਣ ਦੀ ਮੈਂ ਬੰਨ੍ਹਦੀ।
ਬੰਨ ਦੇ ਪੁੱਤ, ਜਾ ਬਹਿ ਜਾ ਉੱਧਰ। ਇਹਨੂੰ ਇੱਧਰ ਕਰ, ਉਰੇ ਆ ਤੂੰ, ਇੱਥੇ ਬਹਿ ਜਾ।
ਤੂੰ ਇੱਧਰ ਆ ਜਾ ਨਾ ਵਿਚਾਲੇ।
ਇੱਕ ਮੈਂ ਖੋਲੀ ਸੀ।
ਚੱਲ।
ਓਏ ਉਹਦੇ ਮੂਹਰੇ ਹੋਈ ਖੜੀ ਤੂੰ।
ਨਾ ਪੁੱਤ, ਇਹਨੂੰ ਆ ਕਰਦੇ ਖੋਲਤਾ।
ਕੋਈ ਨਹੀਂ ਫਿਰ। ਲੈ। ਲਾਲਚ ਤਾਂ ਕਿਸੇ ਲਾਉਣੀ ਸੀ ਉਦੋਂ।
ਸੰਧੂਰ ਲਾਣਾ ਕੋਈ ਨਹੀਂ ਪਤਾ, ਬੰਨ ਦੇ। ਆਪਾਂ ਉੱਥੇ ਤਾਂ ਬੰਨਣੀ ਆ ਹਜੇ।
ਬੰਨ ਦੇ, ਬੰਨ ਦੇ। ਲੈ ਬੰਨ।
ਬੰਨ ਦੇ, ਬੰਨ ਦੇ ਮਾਮੂ ਦੇ, ਬੰਨ ਦੇ।
ਲੈ ਬੰਨ ਫਿਰ, ਚੱਲ।
ਚੱਲ ਹੁਣ ਆ ਇਕੱਠਾ ਕਰ ਦਿੰਦੀ ਆ।
ਆਹੋ।
ਚੱਲ ਇੱਥੇ ਰੱਖ।
ਫੋਟੋ ਤਾਂ ਕਰਾ ਲਾ।
ਇੱਧਰ ਜਾ।
ਹੱਥ ਪਾ ਰੱਖੜੀ ਨੂੰ।
ਇੱਧਰ ਦੇਖ ਲਾ। ਠੀਕ।
ਚੱਲ।
ਚੱਲ ਬੰਦ ਕਰ ਦੇ ਆ ਲਾਲੀ, ਪਰਾਂ ਰੱਖ ਦੇ।
ਲੈ ਤੂੰ ਵੀ ਖਾ ਲਾ।
ਆ ਪਰਾਂ ਰੱਖ ਦੇ ਲਾਲੀ। ਗੰਜੂ ਦੇਖ, ਆ ਪਰਾਂ ਰੱਖ ਦੇ ਕੇਰਾ ਪਾਸੇ ਟੈਗ ਦੇ।
ਆਪੇ ਹੀ ਚੱਕ ਲਿਆ।
ਇਹ ਤੈਨੂੰ ਹੈ ਡੱਬਾ ਚੱਕ ਲਈ ਹੈ।
ਆ ਕੋਈ ਗੰਢ ਤਾਂ ਦੇ ਦਿੰਦੀ।
ਰੱਖ ਥੱਲੇ।
ਖੁੱਲੀ ਕਹਿੰਦੀ ਮਾਮਾ ਆਪੇ ਦੇ ਗੰਢ।
ਧਿਆਨ ਨਾਲ।
ਹਾਂ, ਬਰਫੀ ਲੈ ਫੜ ਬਰਫੀ ਵੇਖ ਕੇ
ਲੈ
ਉਹ ਦੇਖੋ, ਉਹ ਦੇਖੋ ਉਹਦੇ ਹੱਥ 'ਚ।
ਤਾਂ।
ਜਿਹਦਾ ਦੋਨੇ ਦੇਖ ਕਿਵੇਂ ਲੱਗੇ ਪਏ ਆ। ਉਹ ਦੇਖ
ਆਪਦੇ ਹੱਥ 'ਚ ਫੜ ਪੁੱਤ।
ਗੁਲਾਬ ਜਾਮਣ ਦਾ ਦੇਖ ਉਹਦੀ।
ਆਪਦੇ ਹੱਥ 'ਚ ਫੜ ਇੱਥੇ।
ਚੱਲ ਇੱਧਰ ਆ ਮੋਦੀਪ ਹੁਣ।
ਇਹ ਤਾਂ ਐਂ ਖਾਂਦਾ, ਐਂ ਖਾਂਦਾ।
ਫੜ ਕੇ ਖਾ। ਚਲੋ।
ਮੈਂ ਆਰਾਮ ਨਾਲ ਟੀਵੀ ਦੇਖਣ ਲੱਗਾ ਗੁਲਾਬ ਜਾਮਣ।
ਚੱਲ।
ਚੱਲ ਇੱਥੇ ਬੈਠ ਜਾ।
ਬੀਬੀ ਅੱਗੇ ਨਾ ਇੱਥੇ ਬੈਠੋ ਪੁੱਤ।
ਇੱਥੇ ਬੈਠ।
ਮੋਦੀਪ, ਅੱਗੇ ਨਾ ਖੜੋ ਬੇਟੇ।
ਬਾਏ।
ਲੈ ਇੱਕ ਮਿੰਟ, ਪਹਿਲਾਂ ਫੋਟੋ ਖਿਚਾਓ। ਚਲੋ ਇੱਧਰ। ਚਲ ਬੰਨੀ ਚਲੋ।
ਬੜੀ ਤੂੰ ਵਿੱਚ ਬੜੀ ਬੜੀ ਦੇ ਵੀ ਬੰਨਣੀ ਆ ਰੱਖੜੀ ਤਕਦੀਰ ਨੇ।
ਹਾਂ।
ਉੱਥੇ ਬੈਠੀ ਆ।
500 ਰੁਪਈਆ ਬੜੀ ਤਿਆਰ ਰੱਖ। ਦੇਖਦਾ ਕਹਿੰਦਾ ਮੈਂ ਤਾਂ ਲੁੱਟਣ ਤੇ ਹੋਏ ਹੋਏ 500 ਮੈਨੂੰ ਦਿੱਤਾ ਨਹੀਂ ਹੋਣਾ ਇੰਨੇ ਸਾਲਾਂ 'ਚ ਤੇ 500 ਮੰਗੀ ਜਾਂਦੇ।
ਬੜੀ ਜਾਊਗਾ ਹੁਣ ਇਹ।
ਤਕਦੀਰ।
ਆਹ ਨਾ ਪੁੱਤ, ਨਾ ਪੁੱਤ।
ਫੜਾ ਦੇ।
ਆ ਖੁੱਲ ਗਈ ਇਹਦੀ ਵੀ।
ਆ ਲੋ ਵੀ।
ਜੋਤ ਨਹੀਂ ਆਈ ਹਾਂ।
ਮੇਰਾ ਪਰ ਫੋਟੋ ਤੇ ਕਰਾ ਲਓ, ਇੰਨਾ ਨਹੀਂ ਹੁੰਦਾ ਬਸ।
ਫੜ ਲਾ, ਫੜ ਲਾ, ਉਹ ਫੜ ਲਾ, ਉਹ ਫੜ।
ਫੋਨ ਸੱਟ ਤੇ ਮੇਰਾ ਥੱਲੇ।
ਫੋਟੋ
ਉਹ ਇਹ ਉੱਪਰ ਪੈਰ ਰੱਖਿਆ।
ਉਹ ਮਸਾਂ ਦੇਣ ਵਾਲੇ ਹੋਣੇ ਆ ਫਿਰ ਫੇਰ ਕੀ ਹੋਇਆ?
ਫੋਟੋ ਕਰਾ ਲਓ। ਨਵੇਂ ਕੱਪੜੇ ਆ ਤਾਂ ਗਏ ਸੀਗੇ।
ਪਰਮਾਤਮਾ ਵਾਧਾ ਦੇਵੇ ਤੁਹਾਡੇ ਕਰਮਾਂ ਦਾ।
ਅਸੀਂ ਤਾਂ ਕਹਿੰਦੇ ਆ ਵਾਧੂ ਵਾਧੂ ਦੇਵੇ।
ਫੋਟੋ। ਆਹੋ, ਫੋਟੋ ਕਰਾ
ਨਹੀਂ ਤੇ ਆਹ ਇੱਥੇ ਬਹਿ ਜਾ, ਆ ਜਾ ਤੁਸੀਂ ਵੀ।
ਮੋਦੀਪ, ਇੱਕ ਮਿੰਟ ਰੁਕ ਜਾ। ਜਾਂ ਤਾਂ ਬੈਠ ਜਾ ਜਾਂ ਉਹ ਨਾ ਕਰ, ਦੂਜੇ ਦੀ ਫੋਟੋ ਖਰਾਬ ਨਾ ਕਰ ਵਿੱਚ ਆ ਕੇ ਹੁਣ ਤਾਂ। ਠੀਕ।
ਨਹੀਂ ਮਾਂ ਜੋਤ
ਆ ਜਾਓ ਤੁਸੀਂ ਵੀ, ਫੋਟੋ ਕਰ ਲਈਏ ਤਾਂ। ਇਹ ਉਹ ਲਾਤਾ। ਦੇਖੇ, ਇੱਧਰ ਬੈਠ, ਤੂੰ ਮੂਹਰੇ ਬਹਿ ਜਾ।
ਤੇਰੀ ਵੀ
ਤਕਦੀਰ ਪੁੱਤ, ਇੱਧਰ ਆਇਓ।
ਤੇ ਉਹ
ਜੋਤ ਦੇ ਹੀ ਬੰਨਣੀ ਆ।
ਜੋਤ ਦੇ ਬੰਨਣੀ ਆ। ਹਾਂ।
ਗੰਜੂ ਕੀ ਖਾਈ ਜਾਂਦਾ? ਉਹ ਪੈਸੇ ਪੈਸੇ ਲੈ ਕੇ ਕੱਢ ਕੇ।
ਪਾਪਾ ਨੂੰ ਫੜਾ ਦੇ। ਹਾਂ, ਇੱਧਰ।
ਪੈਸਿਆਂ ਦਾ ਜਵਾਕ ਨੂੰ ਪਤਾ ਨਹੀਂ ਕੀ ਪਤਾ ਹੁੰਦਾ ਨਾ।
ਹਾਂ, ਇੱਕ ਮਿੰਟ, ਪਹਿਲਾਂ ਫੋਟੋ ਕਰਦੇ ਹਾਂ। ਔਰ ਮੈਂ ਵੀਡੀਓ ਬਣਾ ਰਹੀ ਹਾਂ, ਠੀਕ ਹੈ?
ਤੁਸੀਂ ਆ ਲੈ ਲਓ।
ਆਪਾਂ ਬਣਾ ਲਵਾਂਗੇ। ਤਕਦੀਰ, ਜਾਂ ਤਾਂ ਵਿੱਚ ਆ ਜਾ।
ਚੱਲ ਖਿੱਚ ਦੇ, ਕੋਈ ਨੀ। ਚੱਲ
ਮੈਂ ਇੱਥੇ ਰੱਖਦੀ ਆ ਫੋਨ ਫਿਰ, ਠੀਕ ਆ? ਚਲੋ ਦੇਖ ਲਓ।
ਆ ਜਾ ਤਕਦੀਰ।
ਕਾਕੇ ਆ ਜਾ।
ਮਾਮੂ ਦੀ ਬੱਚੇ ਤੋਂ ਬਚਾਉਂਦੀ।
ਤਕਦੀਰ, ਪੈਰ ਆਜੂ ਤਕਦੀਰ।
ਛੇੜੀ ਨਾ ਪੁੱਤ ਨੂੰ, ਤਕਦੀਰ ਨਾ ਪੁੱਤ।
ਪੈਰ
ਨੋ।
ਨਾ
ਨਾ ਨਾ ਨਾ ਨਾ ਨਾ
ਚੀਚੀ, ਗੰਦੇ ਕੰਮ ਨਹੀਂ ਕਰਨੇ।
ਤਕਦੀਰ
ਆ ਲੈ ਲਾ ਲੈ, ਆ ਲੈ ਲਾ। ਜਾਣਗੇ ਛੇੜੂਗੀ ਉਹ ਹੁਣ।
ਉਰੇ ਆ।
ਨੋ। ਨੋ।
ਓਏ ਆ ਡੱਬਾ ਅੱਧਾ ਹੀ ਲੈ ਕੇ ਆਈ ਹੈਗੀ।
ਅੱਧਾ ਕੋਈ ਨਹੀਂ, ਇਕੱਠਾ ਹੋ ਗਿਆ।
ਕੀ ਹੋ ਗਿਆ ਪੁੱਤ? ਵਾਹ, ਉਹ ਦਾਦੀ ਕਿੰਨੀ ਸੋਹਣੀ ਆ। ਹਾਏ ਓਏ ਡੋਰੇਮੋਨ
ਆ ਮੇਰੀ ਆ, ਆ ਵਧੀਆ।
ਡੋਰੇਮੋਨ।
ਡੋਰੇਮੋਨ। ਵਾਓ ਕਾਕੇ ਵਾਓ। ਦੀਦੀ ਵਾਲੀ ਰੱਖੜੀ ਗੱਡੀ 'ਚ ਪਈ ਆ।
ਚੱਲ ਵੀ। ਹਾਂ
ਦੀਦੀ ਵਾਲੀ ਉਹ ਚੋਂ ਦੀਦੀ, ਗੱਡੀ ਵਿੱਚ ਨਾ ਰੱਖੜੀ ਪਈ ਆ ਇੱਕ ਫਰਿੱਜ 'ਚ ਲਿਆ, ਉਹ ਫਰਿੱਜ 'ਚ ਪਈ ਆ।
ਆਹੋ, ਫੋਟੋ ਖਿਚਾ ਲਓ ਪਹਿਲਾਂ। ਉਹ ਫਰਿੱਜ ਤੇ ਪਈ ਆ।
ਮੈਂ ਨਹੀਂ, ਮੈਂ ਨਹੀਂ
ਰੀਲ ਬਣਾ ਦੇ ਹੁਣ।
ਐਂ ਕਰਕੇ ਵੀਡੀਓ ਬਣਾ ਲਓ।
ਵੀਡੀਓ।
ਹਾਂ।
ਤਕਦੀਰ।
ਉੱਧਰ ਲੈ ਜਾ ਕਾਕੇ। ਮੈਂ ਕਿਹਦਾ ਫੇਵਰੇਟ ਆ ਪੀਸ।
ਸਾਰਾ।
ਹਾਂ,
ਆ ਕਿਤੇ ਬੰਨਣੀ ਆ।
ਇਹਦੇ ਉਹਦੇ 'ਚ ਸੀਗੀ, ਉਹਦੇ 'ਚ ਰੱਖ।
Arriving by the morning train, your cousin Joshua. And please don't be late.
ਥੱਲੇ ਨੂੰ ਸੈੱਟ, ਥੱਲੇ ਨੂੰ ਸੈੱਟ ਗੁੰਡੇ।
ਨਾ ਪੁੱਤ।
10 ਵੀਡੀਓ।
ਹਾਂ, ਬਸ ਕਰੋ।
ਵੀਡੀਓ ਬਸ ਫੋਟੋ ਖਿੱਚ
ਇਹਦਾ ਸੂਟ ਕਿਹੜਾ ਹੈ?
ਮੇਰੇ ਵੱਲ।
ਆਹ
ਹਾਂ।
ਲੈ ਦੇਖਿਓ।
ਆ ਲੈ ਫੜ।
ਕੋਈ ਨਾ, ਸੂਟ ਬਹੁਤ ਆ ਬਸ।
ਲੈ ਲੈ, ਕੋਈ ਨਹੀਂ।
ਮੈਂ ਕਿ ਦੇਖੀ।
ਉਦਾਂ ਫੋਟੋ ਖਿਚਾ ਲਾ ਬਿਨਾਂ ਸੂਟ ਤੋਂ।
ਚੱਲ ਬਿੱਲੀ, ਬਿੱਲੀ ਵਾਲੀ ਬੰਨੋ ਇਹਦੇ, ਬਿੱਲੀ ਵਾਲੀ।
ਲੈ ਇੱਧਰ ਨੂੰ ਕਰ। ਚੌਂਕੜੀ ਮਾਰ।
ਕਹਿੰਦਾ ਲਾਓ
ਤੇ ਫੋਟੋ ਕਿਉਂ ਨਹੀਂ ਖਿੱਚਦਾ ਮੈਂ ਕਿਹਾ?
ਵੀ ਉਹ ਲਾ ਦਿੰਦਾ ਕੜੇ, ਕੜੇ ਲਾ ਦਿੰਦਾ।
ਫੋਟੋ ਤਾਂ ਕਰੋ ਨਾ।
ਫੋਟੋ ਤੇ
ਹਾਂ,
ਆ ਸਿਰ ਵੱਜਿਆ ਇਹਦਾ ਗੋਡੇ ਤੇ ਮੇਰੇ। ਆ ਵੇ ਬੜੀ ਆ ਗਿਆ, ਉਹ ਬੜੀ ਆ ਗਿਆ।
ਖੋਲਿਓ।
ਲਓ ਜੀ।
ਆ ਵੇ ਆ ਖਾਲੀ ਉਹ ਕਿਹਨੇ ਰੱਖੀ?
ਵੀਰੇ ਨੇ ਰੱਖਿਆ।
ਚਲੋ ਜੀ, ਲੈ ਵੀ ਬੰਨੋ ਕੱਢ ਕੇ।
ਤਾਂ ਖੋਲ ਬੰਦ ਕੋਈ ਨਹੀਂ।
ਬੰਦ ਕੋਈ ਨਹੀਂ।
ਇਹ ਨਹੀਂ ਆ, ਉਹਦੇ ਵਿੱਚ ਇੱਕ ਉਹ ਪਈ ਆ।
ਇਹ ਨਹੀਂ ਹੈਗੀਆਂ ਵਿੱਚ ਆ ਨਾਮ ਵਾਲੀਆਂ। ਨਾਮ ਵਾਲੀਆਂ।
ਆ ਪਈਆਂ।
ਹਾਂ,
ਦਿਖਾ ਦੇ।
ਅੱਗੇ ਕਰ ਦੇਣਾ। ਇੱਧਰ ਵੀਡੀਓ ਕਾਲ ਹੈਗੇ ਤਾਂ ਹਨੇਰੇ ਚ ਹੀ ਆ।
ਚੱਲ।
ਪਾਸੇ ਹੋ ਜਾ ਪੁੱਤ, ਇੱਧਰ ਇੱਥੇ ਆ ਮੇਰੇ ਕੋਲੇ, ਉਰੇ ਆ ਤੂੰ, ਉਰੇ ਆ,
ਹੈ ਇੱਧਰ ਆ ਜਾ, ਉੱਧਰ ਜਾ ਵੜਾ, ਜਾਂ ਮਾਮੀ ਵੱਲ ਬਹਿ ਜਾ, ਮਾਮੀ
ਲਾਈਟ ਜਗਾ ਲਓ।
ਉਰੇ ਆ ਕੇ ਬੈਠ ਉਰੇ, ਉਰੇ ਆ, ਇੱਥੇ ਆ ਕੇ ਬੈਠ,
ਵੱਲ ਬਹਿ ਜਾ, ਮਾਮੀ ਵੱਲ ਉੱਧਰ। ਇਹਦਾ ਰੋਜ਼ ਹੀ ਆਉਂਦਾ।
ਉਰੇ ਆ, ਇੱਧਰ ਆ, ਗੱਲ ਸੁਣ।
ਕੀ ਲੈਣਾ? ਕੀ ਮੰਗਦੀ ਆ? ਆ ਦੇ ਦਿਓ ਚਾਕਲੇਟ ਨੂੰ।
ਲੈ ਲੈ ਚਾਕਲੇਟ
ਲੈ
ਆ ਦੇ ਦਿਓ,
ਤੂੰ,
ਲੂਗੀ ਬਾਅਦ ਚ, ਕੋਈ ਨਹੀਂ।
ਕੋਈ ਗੱਲ ਨਹੀਂ, ਫਿਰ ਕੀ ਆ, ਦੇ ਦਿਓ। ਲੈ ਲੈ ਲਾ। ਕਿਹੜੀ ਲੈਣੀ ਆ?
ਕਿਹੜੀ ਲੈਣੀ ਆ?
ਕਿੱਟ ਕੈਟ ਲੈ, ਕਿੱਟ ਕੈਟ ਆ, ਉਹ ਦੇ ਦੇ।
ਲੈ ਲੈ
ਚਲੋ।
ਚਾਕਲੇਟ। ਪਿੱਛੇ ਰੁੱਸੀ ਫਿਰਦੀ ਸੀ ਉਦੋਂ।
ਮੈਂ ਕਿਹਾ ਪਤਾ ਨਹੀਂ ਕੀ ਮੰਗਦੀ ਆ।
ਲੈ
ਤੂੰ ਆਪੇ ਚੱਕ ਲੈਂਦੀ।
ਫੋਟੋ ਬਾਅਦ ਚ ਹੱਥ ਲਾ ਕੇ ਲਵਾ।
ਆ
ਬੰਨ।
ਹਾਂ ਹਾਂ ਬੰਨੂ।
ਤੂੰ ਮਨ ਵਿੱਚ ਹੱਥ ਕੱਢ ਲਾ।
ਚਲੋ। ਹਾਂ,
ਉਧਰ ਨੂੰ ਚੱਲ।
ਲਿਆ ਦੇ
ਗੰਜੂ, ਗੰਜੂ ਨੇ ਉਹ ਕਿੱਧਰ ਗਈ ਤਕਦੀਰ?
ਇੱਥੇ ਹੀ ਹੋਣੀ ਆ,
ਬਾਹਰ।
ਦੇਖਿਓ ਮੜਿਆ।
ਬਾਹਰ ਚਲ ਗਈ ਹੋਣੀ। ਚਲੋ ਆ ਪੀਜ਼ਾ ਖਾ ਲਾ।
ਥੋੜਾ ਥੋੜਾ ਬਸ।
ਅੱਧਾ ਖਾ ਲਓ।
ਦੀਦੀ ਦਾ ਸੂਟ ਤੇ ਕੈਸ਼ ਤਾਂ ਜਦੋਂ ਆਉਂਗੇ ਉਦੋਂ ਦਵਾਂਗੇ।
ਕਿੱਥੇ ਆ? ਇਹ ਤੇ
ਆਹ ਸੂਟ ਤੇਰਾ।
ਲਓ ਵੀ ਮੂੰਹ ਦੀ ਪੂਣੀ ਚੱਲੇ।
ਲੈ ਕੇ ਚੱਕ ਕੇ। ਹੁਣ ਫੇਰ ਭੈਣ
ਹੁਣ ਫੇਰ ਫੜ ਲਿਆ, ਹੁਣ ਪਤਾ ਵੀ ਮੇਰੀ ਵੀਡੀਓ 'ਚ ਬੇਇੱਜ਼ਤੀ ਕਰੂਗਾ। ਤੇਰੀ ਮੈਡਮ ਦੇਖਦੀ ਹੈ ਵਲੌਗ।
ਜਾਣ ਕੇ ਛੁੱਟੀ ਮਾਰੀ ਅੱਜ ਇਹਨੇ।
ਹੂੰ।
ਦੀਦੀ ਚੱਲੀਏ, ਬਾਏ ਕਰਦੇ।
ਦੀਦੀ ਚੱਲੀ ਪੁੱਤ,
ਨਾਲ ਜਾਣਾ
ਨਾਲ ਜਾਣਾ ਕਿ?
ਨਾਲ ਜਾਣਾ।
ਬਾਰੀ ਨਾ ਪੁੱਤ, ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ ਦੇ।
ਬਾਏ।
ਚਲੋ ਵੀ ਧੁੱਪੇ ਜਾਣਾ ਹੈ।
ਉਹ ਦੇਖੀ।
ਆਪਾਂ ਗੱਡੀ 'ਚ ਜਾਵਾਂਗੇ ਪੁੱਤ, ਆਪਾਂ ਆਪਣੀ ਗੱਡੀ 'ਚ ਜਾਵਾਂਗੇ, ਉਹਨਾਂ ਨੂੰ ਜਾਣ ਦੇ। ਲੇਟ ਹੋ ਗਿਆ ਉਹ ਲੇਟ।
ਬਾਏ।
ਇਹ ਆਪਦੀ ਭਰਜਾਈ ਵਾਸਤੇ ਵੀ ਗਿਫਟ ਲੈ ਕੇ ਆਈ ਸੀ, ਕੱਲ ਦਿਖਾਇਆ ਨਹੀਂ ਉਹਲਾ।
ਰੌਲਾ ਹੀ ਚੱਲੀ ਜਾਂਦਾ ਉਹਦੇ ਤੇ।
ਇਹ ਬਰਥਡੇ ਵਾਲਾ ਹੀ ਨਹੀਂ ਹਜੇ ਲੋਟ ਆ ਰਿਹਾ ਕੰਮ। ਰੁਕ ਜਾ ਦਿਖਾਉਣ।
ਕਿਉਂ ਬਰਥਡੇ ਵਾਲਾ ਮੋੜ ਕੇ ਲੈ ਗਈ ਸੀ?
ਹੋਰ ਉਹ ਛੋਟਾ ਸੀਗਾ,
ਹੋਰ ਫਿੱਟ ਨਹੀਂ ਆਇਆਗਾ। ਹੁਣ ਐਲ ਸਾਈਜ਼ ਲਿਆਂਦਾ ਹਲੇ ਜੇ ਉਹ ਐਲ ਆ ਜੂਗਾ ਹੁਣ, ਪਹਿਲਾਂ ਐਮ ਸੀਗਾ।
ਐਲ ਕਿੱਥੇ ਆਉਂਦਾ ਇਹਦੇ? ਐਕਸਐਲ ਆਉਂਦਾ।
ਪਹਿਲਾਂ ਮੀਡੀਅਮ ਲਈ ਸੀ, ਮੈਂ ਪਾਉਂਦੀ ਆ ਲੂਜ਼, ਹੁਣ ਤਾਂ ਮੈਨੂੰ ਹਿਸਾਬ ਨਾਲ ਆ ਜਾਊਗਾ।
ਇਹ ਤਾਂ ਆ ਜਾਣਾ, ਇਹਦਾ ਤਾਂ ਆ ਜਾਣਾ ਇਹ ਤਾਂ।
ਕਿੱਥੋਂ ਲਿਆਈਆਂ ਇਹ?
11:45 ਹੋ ਗਏ ਬਈ। ਤੇ ਮੈਂ ਨਾ ਅਸਲ ਦੇ ਵਿੱਚ ਅੱਜ ਸਵੇਰੇ ਗਿਆ ਸੀਗਾ ਜਦੋਂ ਇੱਧਰ ਜੋਧ ਦਾ ਸੂਟ ਫੜਨ, ਉਦੋਂ ਫਿਰ ਗੱਡੀ ਨੇ ਥੋੜੀ ਜਿਹੀ ਮਿਸਿੰਗ ਜੀ ਕੀਤੀ, ਮਤਲਬ ਰੇਸ ਜੀ ਨਹੀਂ ਲਈ ਹਨਾ। ਤੇ ਮੈਨੂੰ ਲੱਗਦਾ ਵੀ ਡੀਜ਼ਲ ਫਿਲਟਰ ਦੇ ਵਿੱਚ ਕੋਈ ਨਾ ਕੋਈ ਕਮੀ ਰਹਿ ਗਈ ਉਹਦੇ, ਕਿਉਂਕਿ ਡੀਜ਼ਲ ਫਿਲਟਰ ਆਪਾਂ ਚੇਂਜ ਕੀਤਾ ਸੀਗਾ। ਤੇ ਮੈਨੂੰ ਲੱਗਦਾ ਵੀ ਯਾਰ ਇੱਕ ਵਾਰੀ ਦਿਖਾ ਕੇ ਡੀਜ਼ਲ ਫਿਲਟਰ ਖੋਲ ਕੇ ਦੇਖਣ ਦਾ ਫਾਇਦਾ ਹੈ। ਤੇ ਹੁਣ ਮੈਂ ਚੱਲਿਆ ਅੰਕਲ ਕੋਲੇ ਗੋਨਿਆਂ ਨੇ, ਜੋ ਧਰਗੀਆਂ ਕਹਿੰਦੀਆਂ ਵੀ ਅਸੀਂ ਤਾਂ ਕਰਦੀਆਂ ਰੈਸਟ, ਤੇ ਅੱਜ ਸ਼ਾਮ ਨੂੰ ਸ਼ਾਇਦ ਦਿਲ ਖੁਸ਼ ਹੋਣੇ ਵੀ ਆਉਣ। ਤੇ ਆਹ ਚੀਜ਼ ਉਹਦੇ ਵਿੱਚੋਂ ਨਿਕਲੀ ਆ ਜਿਹੜੀ ਭੈਣ ਨੇ ਸਪੇਨ ਵਾਲੇ ਨੇ ਭੇਜਿਆ ਸੀਗਾ ਬਾਕਸ। ਤੇ ਮੈਂ ਕਿਹਾ ਚੱਲ ਛੱਲਾ ਚੇਂਜ ਕਰ ਦਈਏ ਗੱਡੀ ਦਾ, ਕਿਉਂਕਿ ਗੱਡੀ ਦਾ ਛੱਲਾ ਜਦੋਂ ਦੀ ਲਈ ਆ ਉਦੋਂ ਦਾ ਹੀ ਪਾਇਆ ਪਿਆ। ਤੇ ਇਹ ਚੇਂਜ ਕਰਨ ਲੱਗਾ ਮੈਂ, ਆਹ ਵਾਲਾ ਵਧੀਆ ਵੈਸੇ ਸੋਲਿਡ ਜਿਹਾ ਆ ਯਾਰ, ਤੇ ਇਹ ਪਾਉਣ ਲੱਗਾ। ਤੇ ਬਾਕੀ ਚੱਲਦੇ ਆ ਗੱਡੀ ਦਾ ਦਿਖਾਉਣੇ ਆ, ਤੇ ਆਉਂਦੇ ਫਿਰ ਨਾਲੇ ਸਮਾਨ ਸਮੂਨ ਲਿਆਵਾਂਗੇ, ਕਿਉਂਕਿ ਸ਼ਾਮ ਨੂੰ ਦਿਲ ਖੁਸ਼ ਕਰਕੇ ਵੀ ਆਉਣਗੇ। ਤੇ ਬਸ, ਤੇ ਬਾਕੀ ਥੋੜਾ ਜਿਹਾ ਨਾ ਵਲੌਗ ਮਗਰੋਂ ਜੇ ਆ ਕੇ ਐਂ ਹੋ ਗਿਆ ਸੀ ਗੱਲ, ਮੋਹਦੀਪ ਤੇ ਤਕਦੀਰ ਖੇਡੀ ਗਈਆਂ, ਉਹਨਾਂ ਨੇ ਸਟੈਂਡ ਹਿਲਾਤਾ। ਉਹ ਸਟੈਂਡ ਹਿੱਲਣ ਕਾਰਨ ਤੇ ਜਿਹੜਾ ਆਪਣਾ ਹੁੰਦਾ ਫੋਕਸ ਹਟ ਗਿਆ ਤੇ ਕੈਮਰੇ ਨੂੰ ਲੱਗ ਗਿਆ ਲੌਕ ਤੇ ਵੀਡੀਓ ਬੰਦ ਹੋ ਗਈ ਤੇ ਸਾਨੂੰ ਪਤਾ ਨਹੀਂ ਲੱਗਿਆ। ਤੇ ਵਲੌਗ ਥੋੜਾ ਜਿਹਾ ਮਗਰਲਾ ਜਿਹੜਾ ਸੀ ਫਿਰ ਉਹ ਬਾਈ ਵੀਡੀਓ ਬਣਾਉਂਦਾ ਸੀ ਜਿਹੜੀ, ਫਿਰ ਮੈਂ ਉਵੇਂ ਹੀ ਪਾਤੀ ਸੀਗੀ ਕਿ ਉਹ ਵੀ ਵਧੀਆ ਬਣੀ ਸੀ। ਤੇ ਉਹ ਫਿਰ ਮੈਂ ਦੂਜੂ ਰੀਲ ਟਾਈਪ ਬਣੀ ਸੀ ਤੇ ਉਹ ਮੈਂ ਦੂਜੂ ਪਾਤੀ ਸੀਗੀ। ਤੇ ਬਾਕੀ ਵਧੀਆ ਲੱਗਿਆ ਬਾਈ, ਅੱਜ ਬਹੁਤ ਸਾਲਾਂ ਬਾਅਦ ਇਕੱਠਾ ਹੀ ਤਿੰਨਾਂ ਭੈਣਾਂ, ਵੈਸੇ ਤੀਜੀ ਹੈ ਨਹੀਂ ਸੀਗੀ, ਪਰ ਤਿੰਨਾਂ ਭੈਣਾਂ ਨੇ ਮਤਲਬ ਇਕੱਠਿਆਂ ਨੇ ਰੱਖੜੀ ਬੰਨੀ ਬਹੁਤ ਸਾਲਾਂ ਬਾਅਦ, ਕਿਉਂਕਿ 6 ਸਾਲ ਤਾਂ ਮੈਂ ਬਾਹਰ ਹੀ ਲਾਇਆ ਆ। ਤੇ ਉਦੋਂ ਵੀ ਮੰਨ ਲਓ 2011 ਦੀ ਮੰਨ ਲਓ ਵੀ 12 ਦੀ ਲਾਸਟ ਮਤਲਬ ਇਕੱਠੀਆਂ ਨੇ ਰੱਖੜੀ ਬੰਨੀ ਵੀ ਆ, ਕਿਉਂਕਿ ਵਿੱਚ ਫਿਰ ਭੈਣ ਬਾਹਰ ਚਲ ਗਈ ਤੇ ਸਾਰਾ ਹਨਾ, ਮਨਦੀਪ ਆਪਦੀ ਸਟੱਡੀ ਕਰਕੇ ਬਾਹਰ ਚਲ ਗਈ ਸੀਗੀ, ਤੇ ਫਿਰ ਵੱਡੀ ਭੈਣ ਦਾ ਵਿਆਹ ਹੋ ਗਿਆ, ਤੇ ਬਸ ਐਂ ਮਤਲਬ ਇਕੱਠੇ ਹੋਏ ਨਹੀਂ ਸੀ ਕਦੇ। ਤੇ ਪਰ ਅੱਜ ਜਿਹੜਾ ਹੈ ਚਲੋ ਮਾਹੌਲ ਬਣ ਗਿਆ ਇਕੱਠੇ ਹੋਣ ਦਾ। ਤੇ ਹੁਣ ਆਪਾਂ ਚੱਲੀਏ ਤੇ ਕਰਾਈਏ ਗੱਡੀ ਦਾ ਕੰਮ, ਕਿਉਂਕਿ ਯਾਰ ਫਿਰ ਆਪਾਂ ਵੀ ਜਾਣਾ ਆ ਕੱਲ ਨੂੰ।
ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ?
ਤਿੰਨ ਚਾਰ ਵੈਰਾਈਟੀਆਂ ਆ।
ਚਾਹ ਚਾਹ ਅੱਧਾ ਕਿਲੋ।
ਅੱਧਾ ਕਿਲੋ ਚਾਹ। ਮੇਰੇ ਵਾਸਤੇ ਕੀ ਆ?
ਤੂੰ ਤਾਂ ਪੀਣੀ ਨਹੀਂ ਚਾਹ।
ਤੇਰੇ ਵਾਸਤੇ ਲੱਤਾਂ।
ਤੇਰੇ ਵਾਸਤੇ ਲੱਤਾਂ।
ਇੰਨੀ ਚਾਹ?
ਪੀੜਾ ਉਧਰ ਰੱਖ ਲੈ।
ਇੰਨੀ ਤਾਂ ਬਹੁਤ ਬਹੁਤ ਜ਼ਿਆਦਾ।
ਮੰਮੀ ਨੂੰ ਦੇ ਦੇ ਅੱਧੀ।
ਤਾਜੀ ਤੇਰੀ ਮੰਮੀ ਸੇਵਾ ਦੇ ਕਰੀ।
ਮੰਮੀ ਆ ਲਓ ਫੜੋ।
ਕਾਜੂ ਤਾਂ ਮੇਰੇ।
ਹੋਰ ਕੱਪ ਚ ਪਾ ਲਿਓ ਅੱਧੀ ਅੱਧੀ।
ਤੇ ਵੀ ਲਾਇਆ ਤੇ ਉਹ ਗਿੱਧੇ ਵਾਲੀ ਬੋਲੀਆਂ ਚੱਲ ਪਈਆਂ ਤੇ ਨਾਲ ਦੀ ਨਾਲ ਉਧਰ ਹੀ ਝਾਕੀ ਗਈ, ਮੁੜ ਕੇ ਇੱਧਰ ਨੂੰ ਨਹੀਂ ਝਾਕੀ।
ਲੈ ਆਓ, ਉੱਥੇ ਰੱਖ ਦੋ।
ਆਵਾਜ਼ ਤਾਂ ਸੁਣਨੀ ਚਾਹੀਦੀ ਹੈ ਸਾਨੂੰ।
ਤਾਜੂ ਓਏ।
ਚਾਚੀ ਵੱਲ ਦੇਖੂਗੀ।
ਤਾਈ ਵੱਲ ਦੇਖੂਗੀ।
ਚਾਚੀ, ਚਾਚੀ ਆ ਗਏ।
ਉਹ ਕਨਫਿਊਜ਼ ਹੋ ਕਹਿੰਦੇ ਮੈਂ ਕੀ ਕਵਾਂ, ਤਾਈ ਕਵਾਂ ਕਿ ਚਾਚੀ?
ਮਿੱਠੀ ਲੈ ਲੂੰਗੀ ਮੈਂ।
ਕਿੰਨੀ ਨਿਗਾਹ ਟਿਕਾਈ।
ਮਿੱਟੀ ਲੈ ਲੂੰਗੀ ਤੇਰੀ ਮੈਂ। ਤੂੰ ਖੜ ਜਾ ਮੇਰਾ ਬੰਦਿਆ, ਖੜ ਜਾ, ਖੜ ਜਾ। ਤੂੰ ਦੀ ਖਾਊਂਗਾ, ਤੂੰ ਦੀ ਖਾਊਂਗਾ।
ਮੈਂ ਚੀਜ਼ੀ ਲਾਓਗੇ, ਮੈਂ ਵੀ ਚੀਜ਼ੀ ਖਾਊਂਗਾ।
ਸਪੈਸ਼ਲ ਗੈਸਟ ਤੇ ਤੂੰ ਤਾਂ ਦੁੱਧ ਦੀ ਬੋਤਲ ਬਣਾ ਦਿੰਦੇ ਆਪਾਂ।
ਇਹੀ ਸਾਰੇ ਆ ਸਾਡੇ ਤਾਂ।
ਆ ਸਾਰੇ ਤੇਰੇ ਕਰਕੇ ਆਏ ਆ। ਮੇਨ ਗੈਸਟ ਚ ਤੂੰ ਆ। ਤੂੰ ਪਹਿਲੀ ਵਾਰੀ ਆਇਆ ਚਾਚੀ ਘਰੇ।
Chief guest.
Chief guest.
ਅੱਜ ਵੀ ਸਾਡਾ ਕੈਂਸਲ ਹੋ ਸਕਦਾ।
ਹੋਰ ਅੱਜ ਹੋ ਸਕਦਾ ਸੀਗਾ, ਪਰ ਅਸੀਂ ਤੀਆਂ ਵੀ ਨਹੀਂ ਕੈਂਸਲ ਕੀਤੀਆਂ।
ਅੱਜ ਵੀਰਪਾਲ ਕਹਿੰਦੇ ਜਾਣਾ ਹੀ।
ਤੇ ਤੇਰੀਆਂ ਤੀਆਂ ਬਣਾ ਦੇਣੀਆਂ ਸੀ ਮੈਂ ਜੇ।
ਇਹਨਾਂ ਨੂੰ ਪਤਾ ਕੀ ਹੈ ਕਿ ਮੇਰੀ ਗੱਲ ਸੁਣ, ਮੈਂ ਮੈਂ ਕਹਿਣਾ ਵੀ ਮੇਰਾ ਕੋਈ ਜ਼ਰੂਰੀ ਤਾਂ ਨਹੀਂ, ਮੈਂ ਨਹੀਂ ਜਾਂਦੀ, ਤੁਸੀਂ ਜਾਇਓ, ਮੈਂ ਤੀਆਂ ਦੇ ਜਾ ਵੜਦੀ ਆ।
ਤੀਆਂ ਵਾਲੇ ਬਣਦੀ
ਦਰਖਤਾਂ ਨਾਲ ਅਸੀਂ ਜਾਂਦੇ ਨੀ।
ਤੇਰੀਆਂ ਤੀਆਂ ਤੇ ਕੀ ਜ਼ਰੂਰੀ ਸੀ ਐਡਾ?
ਅਰੇ ਮੈਂ ਚੀਫ ਗੈਸਟ ਸੀਗੀ।
ਜੱਜਮੈਂਟ ਕਰਨੀ ਸੀ ਨਾ, ਕਿਹੜਾ ਪਾਸ ਕਿਹੜਾ ਫੇਲ। ਮੇਰੇ ਲਈ ਲਿਆਂਦੀ ਆ।
ਹਾਂ, ਨਾ ਬਣਾਈ ਜਾਂਦੀ
ਚਲੋ ਫਿਰ ਖਿੱਚ ਦਿਓ ਕੰਮ ਫਿਰ।
ਚੀਜ਼ ਤਾਂ ਬਾਹਲੀ ਵਧੀਆ ਲੈਂਦੀ ਆ ਖਾਣ ਵਾਲੀ, ਪਰ ਮੈਂ ਨਹੀਂ ਖਾ ਸਕਦੀ।
ਅਸੀਂ ਤਾਂ ਖਾ ਹੀ ਸਕਦੇ ਆ।
ਉਹ ਮਾਰਿਆ ਚੱਕ ਕੇ ਭੜਕਾ ਕੇ। ਉਹ ਕਾਹਤੇ ਰੋਣ ਲੱਗ ਪਈ? ਪਾਪਾ ਕੋਲੇ ਆ।
ਹਾਂ।
ਠੀਕ ਕਹਿੰਦੇ ਚੀਜ਼ ਤਾਂ ਮੈਂ ਬਾਹਲੀ ਵਧੀਆ ਲਿਆਂਦੀ ਆ, ਪਰ ਮੈਂ ਨਹੀਂ ਖਾ ਸਕਦੀ। ਅਸੀਂ ਤਾਂ ਖਾ ਸਕਦੇ ਹਾਂ, ਸਾਨੂੰ ਕਿਹੜਾ ਮੂੰਹ ਫਰੋਈ ਇਹਦੇ ਨਹੀਂ। ਤੁਸੀਂ ਨਾ ਖਾਓ। ਅਸੀਂ ਤਾਂ ਇਹੋ ਜਿਹੇ ਉਹ ਸੰਕਲਪ ਕਰੇ ਨਹੀਂ ਤੇ ਕੱਟੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਆ।
ਮਾੜਾ ਜਿਹਾ।
ਅਸੀਂ ਕਿਹੜਾ ਪੱਕੀ ਸਹੁੰ ਖਾਧੀ ਆ?
ਮੈਂ ਕੀ ਦਾ।
ਮੈਂ ਤਾਂ ਪੱਕੀ ਸਹੁੰ ਖਾਧੀ।
ਓਏ ਉਹ ਦੂਜਾ ਇੱਕ ਰੀਲ ਵੀ ਬਣਾ ਦੇ ਇੱਕ ਚ।
ਅਸੀਂ ਤਾਂ ਕੱਟੀ ਦੇ ਸਿਰ ਤੇ ਸਹੁੰ ਖਾਧੀ ਆ ਹੱਥ ਰੱਖ ਕੇ। ਫੋਨ ਕਿੱਥੇ ਆਈ? ਫੋਨ ਇੱਕ ਹੋਰ ਲਾਲੀ ਚੱਕ ਕੇ
ਮੇਰੇ ਵਾਲਾ ਚੱਕ ਲੈਣਾ।
ਲਾਲੀ, ਉਹਦੇ ਚ ਰੀਲ ਬਣਾ ਦੇ।
ਆਹ ਕੀ ਲੂਟਣ ਜਾ।
ਇਹ ਆਈਸਕ੍ਰੀਮ ਆ ਤਕਦੀਰ ਦੀ।
ਅੱਛਾ।
ਤਾਜੋ ਤਾਂ ਦਿੱਤੇ।
ਅੱਜ ਪਹਿਲੀ ਵਾਰ ਸਬੱਬ ਬਣਿਆ ਵੀ ਅਸੀਂ ਰੱਖੜੀਆਂ। ਅੱਗੇ ਇਹ ਵੀ ਨੀ ਆਪਣਾ ਦਿਮਾਗ ਕੰਮ ਕੀਤਾ ਵੀ ਆਪਾਂ ਪਹਿਲੇ ਹੀ ਬੰਨ ਲਈਏ।
ਹਾਂ, ਅੱਗੇ ਤੇ ਉੱਥੇ ਹੀ ਹੋਣਾ।
ਅੱਗੇ ਤੁਸੀਂ ਉੱਥੇ ਹੀ ਹੁੰਦੇ।
ਚਲੋ ਕੋਈ ਗੱਲ ਨਹੀਂ।
ਰੱਖੜੀਆਂ ਦਾ ਹਜੇ ਪਰਸੋਂ ਨੂੰ ਆ, ਪਹਿਲਾਂ ਨਹੀਂ ਬੰਨ ਕੇ ਜਾਂਦੀਆਂ ਸੀ ਪਿਛਲੀ ਵਾਰ।
ਉਹ ਫਿਰ ਉਹੀ ਗੱਲ, ਸਬੱਬ ਜਦੋਂ ਬੰਨ ਹੋਵੇ ਕਿਆ।
ਜਾਣ ਦੇ ਸਾਰੇ ਹੀ।
ਮੈਂ ਨਹੀਂ ਖਾਣਾ।
ਉਹ ਤਾਂ ਆਪ ਹੀ ਖਾਣੀ ਉਹਨੇ, ਆਪ ਹੀ ਖਾਣੀ। ਖਾ ਲਾ, ਖਾ ਲਾ, ਕੋਈ ਗੱਲ
ਮੈਂ ਮੂੰਹ ਚ ਪਾਉਣਾ ਹੀ ਮੈਂ।
ਤੁਹਾਨੂੰ ਪਤਾ ਨੀ ਭੈਣ ਦਾ ਕੀ ਆ।
ਸ਼ੇਰ ਸੁਣਾਇਆ ਕਾਕੇ।
ਆ ਜਾਓ, ਬੂਆ ਕਿੱਥੇ ਆ?
ਚਲੋ ਕਲੈਪਿੰਗ ਕਰ ਦਿਓ ਹੁਣ।
ਉਹ ਜੀ ਹਾਂ।
ਦੀ ਬੂਆ ਕਿੱਥੇ ਆ?
ਉਹ ਜੀ ਆ ਜੀ।
ਲੈ ਵੀਰੇ।
ਛੇਤੀ ਮੇਰੀ ਵਾਰੀ ਆਵੇ, ਮੈਂ ਖਾਵਾਂ। ਮੈਨੂੰ ਗੁਲਾਬੀ ਖਵਾਇਓ।
ਨਹੀਂ, ਤੈਨੂੰ ਵੀ ਖਵਾ ਦੇਣਾ ਬਿਨਾਂ ਰੱਖੜੀ ਤੋਂ ਹੀ ਭਰਜਾਈ, ਕੋਈ ਗੱਲ ਨਹੀਂ।
ਤਕਦੀਰ, ਆ ਜਾ, ਤੂੰ ਵੀ ਬਣਾ ਲਾ।
ਤਕਦੀਰ।
ਆਈਸਕ੍ਰੀਮ ਲਿਆਂਦੀ, ਭਾਬੀ ਨੂੰ ਖਵਾ ਦੇ, ਭਾਬੀ ਦੀ ਖਵਾ।
ਮੈਂ ਵੀ ਫਿਰ ਪਿੰਕ ਜਗੇ ਭਾਬੀ ਨੂੰ ਨੋ ਖਵਾਈ।
ਭਾਬੀ ਦੀ ਖਵਾ ਦੇ।
ਆਂਟੀ, ਲਿਖੋ ਮੜਾ ਹਿਸਾਬ, ਮੜਾ ਪੈਨ ਨਾਲ ਹਿਸਾਬ ਲਿਖੋ ਪੈਸੇ ਟਕੇ ਦਾ। ਹੋਰ ਹੈ?
ਹਿਸਾਬ ਕੁੜੀਆਂ ਦਾ?
ਹੋਰ।
ਕਿਉਂ?
ਪੈਨ ਨਾਲ ਹੀ ਲਿਖਾਂਗੇ।
ਮਾਂ ਨਹੀਂ ਲਿਖਦੇ ਮਾਂ।
ਤਕਦੀਰ, ਆ ਸੀ, ਆ ਸੀ।
ਮਾਂ ਪਿਓ ਨੇ।
ਆਈਸਕ੍ਰੀਮ।
ਆਈਸਕ੍ਰੀਮ ਵਾਲੀ।
ਬਣਾ ਲੈਂਦੀ ਆ।
ਪਾਪੇ ਨੂੰ ਲੈ ਕੇ ਗਈ ਖਿੱਚ ਕੇ।
ਆ ਜਾ, ਆ ਜਾ।
ਉਹ ਜਿੱਦ ਭਾਈ ਮੰਮਾ ਕੋਲ।
ਪੀਤਾ ਤਾਂ ਮੈਂ ਨਾਪ ਜੇ ਬੰਦ ਕਰ ਦੇਣੀ।
ਲੈ ਭਾਬੀ।
ਆ ਦੇ ਆਈਸਕ੍ਰੀਮ।
ਆ ਲੈ ਭਾਬੀ, ਖਾ ਲੈ।
ਇਹਨੂੰ ਖਾ। ਆ ਵੇ।
ਨਹੀਂ ਬਣਾਉਂਦੀ ਉਹ।
ਆ ਵੀ ਕਦੇ ਖਵਾਓ ਪਹਿਲਾਂ।
ਇਹ ਠੀਕ ਆ।
ਉਹ ਬੰਨੀ ਹੈ ਪੁੱਤ।
ਆਈਸਕ੍ਰੀਮ।
ਉਹਦਾ ਹੱਥ 'ਤੇ ਗੁਲਾਬ ਜਾਮਨ ਨਹੀਂ ਜਾਂਦੀ ਚੱਕ।
ਮੈਂ ਕਿ ਨਹੀਂ?
ਕੁਛ ਕਰੂਗੀ ਹੁਣ ਇਹ ਕਾਰਨਾਮਾ।
ਹੋਰ ਚੱਕੂਗੀ ਹਲੇ।
ਲੈ।
ਆਇਸ਼ਾ ਵਾ।
ਕਰਕੇ ਤਾਂ ਉਹਨਾਂ ਨੇ
ਉਹਨੂੰ ਪਤਾ ਨਹੀਂ ਲੱਗਿਆ ਵੀ ਕੌਣ ਬੰਨੀ ਜਾਂਦਾ, ਉਹਨੂੰ ਪਤਾ ਨਹੀਂ ਲੱਗਿਆ ਵੀ ਕੌਣ ਬੰਨੀ ਜਾਂਦਾ। ਉਹ ਘੇਰ ਲਈ। ਲੋ ਵੀ ਤਾਂ ਇਹਦੇ ਬੰਨੀ ਆ ਵਾਲੀ ਆਈਸਕ੍ਰੀਮ ਵਾਲੀ ਵੀ ਇਹ ਉੱਤਰੇ ਲਵੇ ਨਾ।
ਲੋ ਵੀ, ਬਹੁਤ ਬਹੁਤ ਮੁਬਾਰਕ ਆ ਸਾਰਿਆਂ ਨੂੰ।
ਇਹਨੂੰ ਤਾਂ ਖਵਾ ਕੇ ਖੜ ਜਾ।
ਖਾ ਤਾਂ ਲਈ ਉਹਨੇ।
ਲੈ ਖੜ ਜਾ ਚਾ।
ਮਹਿਫਲੇ ਆਜਮ, ਤੀਆਂ ਦੀ ਰਾਣੀ।
ਤੀਆਂ ਦੀ ਰਾਣੀ ਵੀਰਪਾਲ ਕੌਰ।
ਮਾਰੋ ਤਾੜੇ।
ਤੀਆਂ ਦੀ ਰਾਣੀ।
ਕਹਿੰਦੀ ਓ।
ਤੀਆਂ ਦੀ ਰਾਣੀ ਪਹੁੰਚ ਚੁੱਕੀ ਹੈ ਇੱਧਰ ਬਈ। ਅੱਜ ਸਾਨੂੰ ਲੱਕੜ ਵਾਲਾ ਕੋਲਾ ਇੱਥੇ ਆ ਗਿਆ ਤੇ ਅੱਜ ਉਹੀ ਬੰਦਾ ਲਿਆਇਆ ਜੋਤ। ਅਖੇ ਅੱਜ ਆ ਗਿਆ ਲੱਕੜਾ ਕੋ। ਮੈਂ ਕਿਹਾ ਤੂੰ ਕੱਲ ਹੀ ਦੇ ਦਿੰਦਾ।
ਕਰਮਾਂ ਚ ਸੀ।
ਹਾਂ, ਕੱਲ ਬਹੁਤ ਔਖਾ ਬਣਾਇਆ ਪਰ ਬਣਿਆ ਬਹੁਤ ਸਵਾਦ ਸੀ।
ਕੱਲ ਤਾਂ ਸਾਡੀਆਂ
ਕੋਈ ਨਹੀਂ, ਅਸੀਂ ਵੀ ਦੇਖ ਲੈਂਦੇ ਆ ਹੁਣ।
ਹਾਂ।
ਆਪ ਹੀ ਤੇਰੇ ਵੀਡੀਓ ਭੇਜ ਭੇਜ ਕੇ ਵੀਰਾ ਮੈਨੂੰ ਦਿਖਾਈ ਜਾਵੇ, ਵੀਰਾ ਮੈਨੂੰ ਦਿਖਾਈ ਜਾਵੇ ਵੀਡੀਓ ਭੇਜ ਭੇਜ ਕੇ। ਮੈਂ ਕਿਹਾ ਕੋਈ ਨੀ।
ਕੱਲ ਨੂੰ
ਗੰਡੇ ਵਾਲੇ ਹੱਥ ਲਾ।
ਮੈਂ ਇਹਨੂੰ ਆਖਿਆ, ਮੈਂ ਕਿਹਾ 5 ਸਕਿੰਟਾਂ ਦੇ ਵਿੱਚ ਵਿੱਚ ਦੋਨਾਂ ਚੋਂ ਇੱਕ ਜਾਣੇ ਦੀ ਕਾਲ ਆਊਗੀ, ਦਿਲ ਖੁਸ਼ ਦੀ ਉਹਦੀ ਆ ਗਈ।
ਨਾਲ ਦੀ ਨਾਲ।
ਵੀਡੀਓ ਦੇਖਣ ਦਾ।
ਮੈਂ ਲਾਉਂਦੀ ਸੀ, ਫਿਰ ਮੈਂ ਕਿਹਾ ਵੀ ਉਹ ਯਾਦ ਨਹੀਂ ਸੀ ਉਹਦੀ।
ਇਹ ਮੈਨੂੰ ਕਹੀ ਜਾਵੇ। ਜਿਹੜਾ ਪੀਸ ਬੜੇ ਰੁਕ ਜਾ, ਰੁਕ ਜਾ, ਮੈਂ ਪੀਤੇ ਨੂੰ ਵੀਡੀਓ ਭੇਜਦਾ, ਮੈਂ ਦਿਲ ਕੋਈ ਨੂੰ ਵੀਡੀਓ ਭੇਜਦਾ ਕਹਿੰਦਾ।
ਦੋਨਾਂ ਨੂੰ ਛੇੜਨਗੇ ਸੱਸਾਂ ਵਾਲੀਆਂ ਪਿਆਰ ਕਰਦੇ ਤਾਂ ਇਹਨਾਂ ਨਹੀਂ ਆਈ ਜਾਂਦਾ।
ਆਹ ਬਾਹਲੇ ਨਿੱਕੇ ਪੀਸ ਕਰਤੇ ਯਾਰ।
ਇਹ ਮੱਚ ਵੀ ਜਾਣਗੇ ਛੇਤੀ।
ਆ ਮੂਹਰੇ ਕਹਿੰਦਾ ਤੂੰ ਐ ਨਿਕਲਣ ਲੱਗ ਗਿਆ।
ਇਹ ਕਿਹਦਾ ਦਿਮਾਗ ਸੀਗਾ?
ਪਾਸੇ ਹੋਏ 10 ਮਿੰਟ ਕੋਈ ਨੂੰ ਤੇ ਕੋਈ ਸੀ ਮੇਰੇ ਫੋਨ ਦੇ
ਦੇ ਦੇ ਨਾਲ।
ਕਿੰਨੀਆਂ ਇੱਟਾਂ ਇੱਧਰ ਪਈਆਂ।
ਬਈ ਮੈਂ ਇਹਨਾਂ ਨੂੰ ਲੈ ਕੇ ਵੀ ਆਇਆ ਸੀਗਾ।
ਤੇ ਛੱਡਣ ਵੀ ਚੱਲਿਆ।
ਛੱਡਣ ਵੀ ਚੱਲਾਂ ਮੈਂ। ਮੈਂ ਕਿਹਾ ਇਹਨਾਂ ਨੂੰ ਲੈ ਕੇ ਆਇਆ ਤੇ ਛੱਡ ਕੇ ਵੀ ਆਉਣਾ ਜ਼ਰੂਰੀ ਆ। ਤੇ ਹੁਣ ਮੇਰੇ ਨਾਲ ਮੇਰਾ ਟੱਬਰ ਵੀ ਚੱਲਾ ਵੀ ਕਹਿੰਦੇ ਅਸੀਂ ਵੀ ਛੱਡ ਕੇ ਆਵਾਂਗੇ।
ਅਸੀਂ ਤੈਨੂੰ ਵੀ ਲੈ ਕੇ ਆਉਣਾ ਮੋੜ ਕੇ।
ਹਾਂ, ਇਹ ਕਹਿੰਦੇ ਅਸੀਂ ਤੈਨੂੰ ਮੋੜ ਕੇ ਲੈ ਕੇ ਆਵਾਂਗੇ।
ਹਾਂ, ਇਹ ਗੱਲ ਹੈਗੀ ਆ।
ਨਹੀਂ ਭਾਈ, ਵਧੀਆ ਰਿਹਾ ਅੱਜ ਦਿਨ।
ਹੈਂ?
ਚਲੋ ਲੇਖੇ ਲੱਗ ਗਿਆ ਇੱਕ ਦਿਨ ਪੂਰਾ।
ਨਹੀਂ, ਬਹੁਤ ਵਧੀਆ ਰਿਹਾ ਬਈ।
ਇੰਜੋਏ
ਤੇ
ਪੂਰਾ ਪੂਰਾ ਮੈਂ ਕਿਹਾ।
ਐਤਕੀ ਮਤਲਬ ਹਾਂ।
ਜੱਜਦੀਆਂ ਰਹਿਣ। ਜੱਜਦੀਆਂ ਰਹਿਣ।
ਐਤਕੀ ਨਹੀਂ ਨਹੀਂ
ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ।
ਐਤਕੀ ਰੱਖੜੀ ਵਧੀਆ ਖੁਸ਼ੀਆਂ ਲੈ ਕੇ ਆਈ ਆ।
ਹਾਂ।
ਠੀਕ ਆ।
ਹਾਂ।
ਹਾਂ, ਐਤਕੀ ਰੱਖੜੀਆਂ ਵਧੀਆ ਸੀ ਸਾਰੀਆਂ ਬੈਸਟ।
ਨਾਲੇ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਣਾ ਵੀ ਵੀਰਪਾਲ ਦਾ ਮਹਿਕ ਵੀ ਰੱਖੀ ਲੱਗਦਾ।
ਹਾਂ।
ਮੈਂ ਕੀ ਲੱਗਦੀਆਂ, ਆਹ ਵੇਖ ਲਓ ਸਬੂਤ ਲਟਕਦਾ। ਆਹ ਹੀ ਨੀ ਲੋਟ ਆਉਂਦੀ ਟਟੀਰੀ ਦੀ।
ਜਿਹੜੀ ਟਟੀਰੀ?
ਤੂੰ ਕੀ ਕਹਿ ਕੇ ਹਟਿਆ ਹੁਣੇ?
ਮੈਂ ਕਿਹਾ ਚੁੱਪ ਕਰਕੇ ਸੁੱਚ ਆਫ ਕਰ ਲਓ ਆਪਦਾ ਮੂਡ।
ਇਦੋਂ ਬਾਅਦ
ਪੈਣਗੀਆਂ ਮੈਂ ਕਿਹਾ।
ਮੈਨੂੰ ਆਂਦਾ ਤੇਰੇ ਪੈਣਗੀਆਂ ਇਦੋਂ ਬਾਅਦ।
ਰੌਲਾ ਪਾਉਣੇ ਆ ਫਿਰ ਤੁਸੀਂ ਜਵਾਕ ਨਹੀਂ।
ਕੋਈ ਭਾਬੀ ਨਹੀਂ, ਕੋਈ ਚਾਚੀ ਨਹੀਂ, ਕੋਈ ਤਾਈ ਨਹੀਂ।
ਉਹ ਹਾਂਜੀ ਭਾਬੀ ਜੀ, ਤੁਹਾਡੇ ਕੋਲ ਪੈਣ।
ਓਏ ਹੌਲੀ, ਓਏ ਹੌਲੀ ਭਰਾਵਾ।
ਹਾਏ ਹਾਏ, ਲਓ ਵੀ ਏਦਾਂ ਬੈਠੀਆਂ ਸੰਗਤਾਂ, ਮੈਨੂੰ ਵੀ ਦਿਖਾਓ ਮੈਂ ਕਿੱਦਾਂ ਬੈਠੀ ਆਂ। ਦਾਜੂ ਦੇਖ ਸਿੱਧੀ ਹੋ ਕੇ
ਆਪਣੀ।
ਭਾਬੀ ਦੇਖ ਲਓ ਇੱਧਰ।
ਦੇ ਲੋ, ਗੋਦੀ 'ਚ ਬਿਠਾਇਆ ਮੈਨੂੰ ਪੀਤੇ ਨੇ।
ਸਹੀ ਤਾਂ ਬੈਠੇ ਆ, ਨਹੀਂ ਬਾਹਲੇ ਔਖੇ ਹੋਣਾ ਸੀ।
ਪਹਿਲੇ ਤਾਂ ਮੈਨੂੰ ਪੀਤੇ ਨੇ ਏਦਾਂ ਬਿਠਾ ਦੇ ਜਿੱਦਾਂ ਕੰਧ ਨਾਲ ਕੈਰਲੀ ਲੱਗੀ ਹੁੰਦੀ ਆ।
ਮੈਂ ਤਾਂ ਤੇਰੇ ਤਾਂ
ਸੀਟ ਤੋਂ ਥੱਲੇ ਹੀ ਲੈ ਗਈ ਸੀ।
ਲਓ ਜੀ, ਰਾਤ ਦੇ 9:49 ਮਿੰਟ ਹੋ ਗਏ ਤੇ ਸਵੇਰ ਦੇ 5:30 ਵਜੇ ਦਾ ਉੱਠਿਆ ਹੋਇਆ, ਪਰ ਵੈਸੇ ਅੱਜ ਥਕਾਵਟ ਜੀ ਫੀਲ ਨਹੀਂ ਹੋ ਰਹੀ। ਤੇ ਗੱਡੀ ਆਪਣੀ ਬਾਈ ਹੋ ਗਈ ਓਕੇ। ਅਸਲ ਦੇ ਵਿੱਚ ਸਾਡਾ ਇੱਥੇ ਦਿਲ ਖੁਸ਼ ਹੋਣਾ ਨਾ ਆਉਣ ਦਾ ਕਾਰਨ ਵੀ ਇਹੀ ਸੀ ਵੀ ਗੱਡੀ ਨਾ ਮੈਂ ਕਿਹਾ ਵੀ ਸਵੇਰੇ ਵੀ ਲੈਣ ਆਉਣਾ ਪੈਣਾ ਤੇ ਹੁਣੇ ਹੀ ਚੜੇ ਚੜਾਏ ਚੱਲਦੇ ਸਵੇਰੇ ਫਿਰ ਆਏ ਸੀ ਦਿਲ ਖੁਸ਼ ਨੂੰ ਫੇਰ ਆਉਣਾ ਪੈਣਾ ਸੀ ਪਿੰਡ। ਤੇ ਦਿਲ ਖੁਸ਼ ਹੋਣਾ ਜੇ ਤਾਂ ਰੁਕ ਜਾਂਦੇ ਫਿਰ ਤਾਂ ਚਲੋ ਸਵੇਰੇ ਆ ਜਾਂਦੇ ਉਹਨਾਂ ਨਾਲ। ਤੇ ਜੋਤ ਕਹਿੰਦੀ ਚਲ ਮੈਂ ਵੀ ਚੱਲਦੀ ਆ ਵੀ ਆਪਾਂ ਇਕੱਠੇ ਮੁੜੇ ਆਵਾਂਗੇ, ਕਿਉਂਕਿ ਰਾਤ ਦਾ ਟਾਈਮ ਆ ਨਾ ਤੇ ਆਪਣਾ ਰਾਹ ਥੋੜਾ ਜਿਹਾ ਹੈਗਾ ਇਹੋ ਜਿਹਾ ਹੀ ਆ। ਤੇ ਗੱਡੀ ਤੇ ਬਈ ਐਂ ਸੀਗਾ, ਗੱਡੀ ਦੇ ਨਾ ਕਾਰਨ ਕੀ ਬਣਾ, ਮੈਂ ਉਦੋਂ ਵਲੌਗ ਬਣਾਇਆ ਨਹੀਂਗਾ। ਗੱਡੀ ਕਰਾਈ ਜਦੋਂ ਸਕੈਨ, ਸਕੈਨ 'ਚ ਕੁਛ ਨਾ ਆਇਆ। ਮੈਂ ਕਿਹਾ ਬਈ ਐਂ ਤਾਂ ਨਹੀਂ ਹੈਗਾ ਯਾਰ, ਨੁਕਸ ਤਾਂ ਹੈਗਾ ਕੋਈ ਨਾ ਕੋਈ। ਉਹ ਕਹਿੰਦਾ ਵੀ ਐਂ ਤਾਂ ਫਿਰ ਆਪਾਂ ਨੂੰ ਪਤਾ ਨਹੀਂ ਲੱਗਣਾ। ਫਿਰ ਅਸੀਂ ਗੇੜੇ ਲਾਈ ਗਏ, ਭੋਖੜੇ ਜਾ ਵੜਿਆ ਕਰੀਏ, ਜੀਦੇ ਜਾ ਵੜਿਆ ਕਰੀਏ ਹਾਈਵੇ ਤੇ, ਕਦੇ ਹੌਲੀ ਤੁਰ ਲਿਆ ਕਰੀਏ, ਕਦੇ ਤੇਜ਼। ਫਿਰ ਇੱਕਦਮ ਹੀ ਨਾ ਜਦੋਂ ਤੇਜ਼ ਭਜਾਈ ਤੇ ਉਖਲੀ 'ਚ ਵੱਜੀ, ਜਦੋਂ ਇਹ ਹੰਪ ਆਇਆ, ਫੇਰ ਇਹਨੇ ਉਵੇਂ ਕੀਤਾ। ਜਦੋਂ ਉਵੇਂ ਕੀਤਾ ਤੇ ਸਕੈਨਰ ਦੇ ਵਿੱਚ ਆ ਗਿਆ। ਸਕੈਨਰ ਦੇ ਵਿੱਚ ਜਦੋਂ ਉਹ ਮੈਨੂੰ ਕਹਿੰਦਾ ਵੀ ਹੋ ਜਾਊਗਾ ਹੱਲ। ਮੈਂ ਕਿਹਾ ਵੀ ਕੀ ਹੈ ਪ੍ਰੋਬਲਮ? ਉਹ ਕਹਿੰਦਾ ਬਈ ਇਹਨਾਂ ਦਾ ਜਿਹੜਾ ECM ਹੁੰਦਾ ਨਾ, ਦਿਮਾਗ ਹੁੰਦਾ ਇੱਕ ਗੱਡੀ ਦਾ, ਕਿਉਂਕਿ ਜਿੰਨੀਆਂ ਇਲੈਕਟ੍ਰੋਨਿਕ ਗੱਡੀਆਂ ਨਾ ਹੁਣ ਅੱਜ ਕੱਲ੍ਹ ਆਉਂਦੀਆਂ ਜਾਂ ਮੰਨ ਲਓ 2010 ਤੋਂ ਬਾਅਦ ਆਈਆਂ ਜਿਹੜੀਆਂ ਸਾਰੀਆਂ, ਉਹਨਾਂ ਦੇ ਇੱਕ ECM ਨਾਮ ਦਾ ਦਿਮਾਗ ਆਉਂਦਾ, ਮਤਲਬ ਦਿਮਾਗ ਕਹਿ ਸਕਦੇ ਉਹਨੂੰ ਆਪਾਂ ਦੇਸੀ ਭਾਸ਼ਾ 'ਚ। ਵੈਸੇ ECM ਹੁੰਦਾ, ਪੁਆਇੰਟ ਹੁੰਦੇ ਸਾਰੇ, ਗੱਡੀ ਨੂੰ ਕੰਟਰੋਲ ਕਰਦਾ ਉਹ ਸਾਰਾ ਇਲੈਕਟ੍ਰੋਨਿਕ ਤੌਰ ਤੇ। ਉਹਦਾ ਡਾਟਾ ਮਿਸਮੈਚ ਹੋ ਗਿਆ, ਮਤਲਬ ਗੱਡੀ ਦਾ ਡਾਟਾ ਹੋਰ ਆ, ਕੋਡ ਮਿਸਮੈਚ ਹੋ ਗਏ। ਉਹਦੇ ਕਰਕੇ ਉਹ ਕਹਿੰਦਾ ਉਹਨੂੰ ਐਂ ਲੱਗਦਾ ਵੀ ਗੱਡੀ ਖੜੀ ਹੈ ਤੇ ਉਹ ਬੰਦ ਕਰ ਦਿੰਦਾ, ਫਿਰ ਇੱਕਦਮ ਭੱਜਣ ਲੱਗ ਜਾਂਦੀ ਤੇ ਇੱਕਦਮ ਸਾਰਾ ਕੁਝ ਹੋ ਜਾਂਦਾ। ਉਹਦੇ ਕਰਕੇ ਫਿਰ ਦੂਸਰਾ ਉਹ ਕਹਿੰਦਾ ਵੀ ਟਾਈਮ ਲੱਗੂਗਾ, 2 ਘੰਟੇ ਗੱਡੀ ਛੱਡ ਜਾ। ਫਿਰ ਮੈਂ ਉੱਥੇ ਛੱਡਿਆ ਸੀ। ਫਿਰ ਦਿਲਖੁਸ਼ ਹੁਣ ਪਿੰਡ ਚਲੇ ਗਏ, ਖਾਧਾ ਪੀਤਾ, ਇੰਜੋਏ ਕੀਤਾ ਤੇ ਪੀਤੇ ਹੋਣੀ ਰੱਖੜੀਆਂ ਲੈ ਕੇ ਆਈਆਂ ਸੀਗੀਆਂ ਤੇ ਰੱਖੜੀਆਂ ਬਣਾਈਆਂ। ਤੇ ਫਿਰ ਉਸ ਤੋਂ ਬਾਅਦ ਅਸੀਂ ਕਿਹਾ ਵੀ ਚਲੋ ਵੀ ਚੱਲੀਏ ਹਨਾ, ਤੇ ਵੀ ਚੱਲ ਗੱਡੀ ਲੈ ਹੀ ਆਉਣੇ। ਤੇ ਉਹ ਵਿੱਚ ਦੀ ਗੱਡੀ ਹੋ ਗਈ ਸੀ, ਫਿਰ ਜੈਂਕੀ ਦਿਲਖੁਸ਼ ਕੇ ਘਰੇ ਛੱਡ ਗਿਆ ਸੀਗਾ ਗੱਡੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਵਲੌਗ ਨੂੰ ਇੱਥੇ ਹੀ ਕਰਦੇ ਆਂ ਐਂਡ। ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਬਾਏ ਬਾਏ ਜੀ, ਗੁੱਡ ਨਾਈਟ।